ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਮੇਨ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਇੱਕ ਹੱਥ ਸੇਢਾ ਸਿੰਘ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਰਾਊ ਵਾਲਾ, ਨਾਲ ਉਕੰਦ ਵਾਲਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਟੋਟਲ ਚਾਰ ਨਗ, ਜਿਹਦੇ 'ਚ ਇਹ ਵੈੜ ਬਿਲਕੁਲ ਤਾਜੀ ਸੂਈ ਵੀ ਹੈ ਤੇ ਤਿੰਨ ਗਾਵਾਂ ਤੁਹਾਨੂੰ ਗੱਭਣ ਦਿਖਾਉਂਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਦੋਸਤੋ ਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਉਹ ਸ਼ੁਰੂਆਤ ਕਰੀਏ, ਪਰਲੇ ਪਾਸੇ ਬਹੁਤ ਸੋਹਣੀਆਂ ਦੋ ਵੈੜਾਂ, ਉੱਥੋਂ ਸ਼ੁਰੂ ਕਰਦੇ ਹਾਂ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਆਪਣੇ ਕੋਲ ਚਾਰ ਨਗ ਇਸ ਟਾਈਮ ਵਿਕਰੀ ਵਾਲੇ ਆ।
ਹਾਂਜੀ
ਜਿਹੜੀਆਂ ਇਹ ਦੋ ਗਾਵਾਂ ਤੇਰੇ ਹੱਥ ਖੜੀ ਆ ਵਾਈਟ ਰੰਗ ਦੀ, ਕਿੰਨਵਾਂ ਸੂਆ ਸੂ,
ਹਾਂਜੀ, ਇਹ ਦੂਜਾ ਸੂਆ ਵੀਰੇ, ਛੇ ਦੰਦ ਦਾ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਦਿਨ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਵੀਰੇ ਦਸ ਦਿਨ ਪਏ ਆ, ਬਾਕੀ ਪੁੜਾ ਪੜਾ ਇਹ ਵੈ ਨਟਾਲੇ ਨੂੰ ਦਿਲ ਵਾਲੀਆਂ, ਬਾਕੀ ਦਿਨ ਕੱਢ ਕੱਢੂਗੀ ਮੇਰੇ ਹਿਸਾਬ ਨਾਲ ਆਰਾਮਦਾਰੀ ਨਾਲ ਹਫਤਾ ਵੀਰੇ ਹਜੇ।
ਹੂੰ, ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਵੀਰੇ ਫੋਨ ਤੇ ਹੋਣਗੇ। ਪਹਿਲੇ ਸੂਏ ਵੈੜ ਨੇ ਪਾਇਆ ਚਾਲੀ ਬਿਆਲੀ ਕਿਲੋ ਦੁੱਧ।
ਖੋਲੋ ਬਈ ਦੋਸਤੋ, ਤੋੜ ਕੇ ਤੁਹਾਨੂੰ ਦਿਖਾਉਣੇ ਆ।
ਖੋਲ ਦੇ,
ਬਹੁਤ ਸੋਹਣੀ ਵੈੜ।
ਰਿਕਾਰਡ ਸਾਰਾ ਮਿਲ ਜੂਗਾ ਵੀਰੇ, ਆਪਣੇ ਕੋਲੇ ਲਿਖਿਆ ਪਿਆ ਵੈੜਾਂ ਦਾ
ਠੀਕ ਹੈ।
ਚਾਰਾਂ ਦੇ।
ਸੋ ਦੋਸਤੋ ਇਹ ਵੈੜ ਤੁਹਾਨੂੰ ਤੋੜ ਕੇ ਦਿਖਾਵਾਂਗੇ, ਦੇਖਿਓ ਤੁਸੀਂ ਇਹਦਾ ਸਟਰਕਚਰ,
ਗਾਂਹ ਕਰਕੇ ਮੁੜੇ
ਕਾਫੀ ਚੰਗਾ ਢਾਂਚਾ ਦੋਸਤੋ ਇਸ ਵੈੜ ਦਾ ਨਜ਼ਰ ਆਉਂਦਾ। ਫੇਸ ਦੀ ਬਿਊਟੀ ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਲਓ ਇਹਦੀ। ਹਵਾਨਾ ਬਹੁਤ ਸੋਹਣਾ ਆਕਾਰ, ਫਿਕਸ ਜਿਹਾ ਹਵਾਨਾ ਰੱਖੂਗੀ। ਜਦੋਂ ਸੂਪੀ ਭਲਾਂ ਭੁਲਾਂ ਜਦੋਂ ਲੈ ਜਾਣਗੀਆਂ ਤਾਂ ਉਦੋਂ ਹਵਾਨਾ ਇਹ ਪੂਰਾ ਹੀ ਫਿਕਸ ਤਣਿਆ ਹੋਇਆ ਦਿਸੂਗਾ ਤੁਹਾਨੂੰ। ਪਹਿਲੇ ਨੰਬਰ ਤੇ ਬਹੁਤ ਸੋਹਣੀ ਗਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਸਕਰੀਨ ਉੱਤੇ। ਲੰਬਾਈ ਦੇਖ ਲਓ ਦੋਸਤੋ, ਬਾਕੀ ਰੰਗ ਰੂਪ ਦਾ ਮੁੱਲ ਹੈ ਉਹ ਤੁਸੀਂ ਇਹਦਾ ਪ੍ਰਿੰਟ ਦੇਖ ਸਕਦੇ ਹੋ।
ਭਾਵੇਂ ਕੋਈ ਮੇਲੇ ਪਾਲੇ ਵੀਰੇ ਵੱਛੀ ਦੁੱਧ ਦੇ ਕਰਕੇ ਟੌਪ ਦੇ ਫਾਰਮ ਚੋਂ ਆਈ।
ਕਮਾਈ ਬਈ, ਠੀਕ ਹੈ। ਸੋ ਦੋਸਤੋ ਚੰਗੇ ਫਾਰਮ ਚੋਂ, ਖੈਰ ਕਲੀਅਰ ਗੱਲ ਹੈ ਵੀ ਜਿਹੜਾ ਚੰਗੀ ਸਾਂਭ ਸੰਭਾਲ ਕਰਦਾ, ਬਰੀਡ ਦੀ ਨੌਲੇਜ ਰੱਖਦਾ, ਉਹਦੇ ਕੋਲ ਇਦਾਂ ਦੀਆਂ ਗਾਵਾਂ ਤਿਆਰ ਹੋਣਗੀਆਂ, ਕਿਉਂਕਿ ਚੰਗੇ ਸੀਮਨ ਨਾਲ ਹੀ ਤਿਆਰ ਹੁੰਦੀਆਂ। ਉਹ ਹਵਾਨਾ ਬਹੁਤ ਸੋਹਣਾ ਦੋਸਤੋ, ਸਾਰੇ ਹਵਾਨੇ ਤੇ ਨਾੜਾਂ ਦਿਸਣਗੀਆਂ ਤੁਹਾਨੂੰ। ਲਿਆ ਬਈ ਕਮਾਈ। ਜਿਹੜੀ ਦੋ ਨੰਬਰ ਤੇ ਵੈੜ ਦਿਖਾਵਾਂਗੇ ਲਗਭਗ ਇਸੇ ਲੈਵਲ ਦੀ, ਇਸੇ ਤਰ੍ਹਾਂ ਦੀ ਉਹ ਵੈੜ। ਹਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਹੈ?
ਇਹ ਵੇਖਣ ਨੂੰ ਤਾਂ ਦੂਜਾ ਲੱਗੂ ਵੀਰੇ, ਪਹਿਲਾ ਸੂਆ, ਚਾਰ ਦੰਦ ਹਜੇ ਹੋਈ ਜਾਂਦੀ ਹੈ ਵੀਰੇ।
ਹੂੰ, ਠੀਕ ਹੈ,
ਇੱਕ ਹਫ਼ਤਾ ਹੀ ਇਹਦਾ ਪਿਆ ਬੱਚੀ ਦਾ।
ਠੀਕ ਹੈ। ਰੇਟ ਇਹਦਾ ਫੋਨ ਤੇ
ਰੇਟ ਇਹਦਾ ਵੀ ਵੀਰੇ ਫੋਨ ਤੇ ਹੀ ਕਰਾਂਗੇ।
ਖੋਲੀ, ਇੱਕ ਹਫਤਾ ਬਾਕੀ ਹੈ ਦੋਸਤੋ, ਸੂਆ ਪਹਿਲਾ।
ਪਹਿਲੇ ਸੂਏ ਬੱਚੀ ਪਾਉ ਵੀਰੇ ਚਾਲੀ ਕਿਲੋ ਦੇ ਨੇੜੇ ਦੁੱਧ, ਬੜੇ ਆਰਾਮਦਾਰੀ ਨਾਲ।
ਠੀਕ ਹੈ।
ਇਹਦਾ ਵੀ ਬਹੁਤ ਸੋਹਣਾ ਢਾਂਚਾ ਦੱਸੋ, ਚੰਗਾ ਹਵਾਨਾ ਅੱਗੇ ਨੂੰ ਵੀ ਦਿਸਦਾ, ਬਾਕੀ ਪਿੱਛੋਂ ਦੀ ਹਵਾਨਾ ਤੁਸੀਂ ਦੇਖ ਸਕਦੇ ਹੋ। ਸੋਹਣਾ ਸਟਰਕਚਰ ਇਹਦਾ ਵੀ ਕਮਾਲੀ। ਸੋ ਇਹ ਦੋ ਨੰਬਰ ਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ। ਰੇਟ ਦੱਸੋ ਫੋਨ ਦੇ ਉੱਤੇ, ਕਿਉਂਕਿ ਵਪਾਰ ਦਾ ਕੰਮ ਵੀ ਇਦਾਂ ਦਾ ਵੀ ਉੱਥੇ ਗਾਹਕ ਹੋ ਸਕਦਾ ਇੱਕ ਘੰਟੇ ਤੱਕ ਹੋਰ ਆ ਜਾਣ ਤੇ ਉਦੋਂ ਬਾਅਦ ਚ ਉਹ ਸੌਦਾ ਕਰ ਲੈਣ। ਲਿਆ ਬਈ ਘੁਮਾ ਦੇ ਅੱਗੇ ਹੋਰ। ਸੋ ਇਹ ਦੋ ਵੈੜਾਂ ਜਿਹੜੀਆਂ ਬਹੁਤ ਚੰਗਾ ਤਿਆਰ ਹੈ, ਇੱਕ ਗਾਂ ਕੱਚੀ ਉਹ ਥੋੜੀ ਤੋਰ ਲਾਂਗੇ, ਜਿਹੜੀਆਂ ਤਿਆਰ ਹੈ ਉਹ ਤੁਹਾਨੂੰ ਡਬਲ ਡਬਲ ਗੇੜਾ ਉਹਨਾਂ ਦਾ ਕਢਵਾ ਦਿੰਨੇ ਆ ਤਾਂ ਕਿ ਤੁਹਾਨੂੰ ਪੂਰੀ ਸਮਝ ਆ ਜੇ ਇਹਨਾਂ ਦੇ ਢਾਂਚਿਆਂ ਦੀ। ਲਿਆ ਬਈ। ਸੋ ਇਹ ਪਹਿਲਣ ਵੈੜ ਹੈ, ਚੌਕ ਵਾਲੇ ਦੰਦ ਚੱਕ ਰਹੀ ਹੈ। ਹਰਪ੍ਰੀਤ, ਇਹ ਤੋਂ ਅੱਗੇ ਗਾਂ ਜਿਹੜੀ ਦਿਖਾ ਰਹੇ ਆ।
ਇਹ ਵੀ ਦੂਜਾ ਸੂਆ ਵੀਰੇ, ਛੇ ਦੰਦ ਇਹ ਵੈੜ ਹੋਈ ਜਾਂਦੀ ਆ ਤੇ ਇਹਦਾ ਸਾਰਾ ਰਿਕਾਰਡ A to Z ਦੇ ਦਾਂਗੇ ਵੀਰੇ।
ਹੂੰ
ਇੱਕ ਮਹੀਨਾ ਪਿਆ ਪੂਰਾ ਵੈੜ ਦਾ, ਇਹਦਾ ਅਠਵੰਜਾ ਕਿਲੋ ਦੁੱਧ ਪਾਇਆ ਹੋਇਆ ਵੀਰੇ ਪੀਕ ਲੈਵਲ ਦਾ।
ਠੀਕ ਹੈ, ਠੀਕ ਹੈ, ਖੋਲੀ ਬਈ।
ਹਾਂਜੀ,
ਸੋ ਦੋਸਤੋ ਸੂਆ ਦੂਜਾ ਹੈ, ਇੱਕ ਮਹੀਨਾ ਬਾਕੀ, ਹਵਾਨਾ ਹਰਾ ਕਰਨਾ ਸ਼ੁਰੂ ਕਰਤਾ ਹੈ, ਪਰ ਟਾਈਮ ਹਜੇ ਇੱਕ ਮਹੀਨਾ ਬਾਕੀ। ਹਵਾਨੇ ਤੇ ਨਾੜਾਂ ਹੁਣ ਵੀ ਚੰਗਾ ਦਿਸਦੀਆਂ, ਜਦੋਂ ਹਵਾਨਾ ਭਰਿਆ ਹੋਊਗਾ ਉਦੋਂ ਗੱਲ ਹੋਰ।
ਬਾਕੀ ਥੋੜਾ ਜਿਹਾ ਚੱਕ ਗਈ ਵੀਰੇ ਆ ਕੇ, ਜੀ ਦਾ ਖੁੱਲਾ ਐ ਕਰਕੇ ਜਾਨਵਰ ਕਰ ਜਾਂਦਾ ਕਈ ਵਾਰੀ।
ਠੀਕ ਹੈ। ਫੁੱਲ ਹਾਈਟ ਲੈਂਥ, ਪੂਰੀ ਉੱਚੀ ਤੇ ਪੂਰੀ ਲੰਬੀ ਇਹ ਵੈੜ, ਇੱਕ ਮਹੀਨਾ ਬਾਕੀ। ਉਹ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ।
ਕੋਈ ਘਰੋਂ ਨਹੀਂ ਵੀਰੇ, ਆਪਣੇ ਕੋਲ ਸਾਰੀਆਂ ਫਾਰਮ ਦਾ ਵੀਡੀਓ ਪੰਗਾ ਸਾਰ ਚਾਰੇ ਵੈੜਾਂ ਦੀਆਂ।
ਠੀਕ ਠੀਕ ਹੈ। ਸੋ ਐਡੀ ਗਾਂ ਤੋਂ ਦੱਸੋ ਕਲੀਅਰ ਆ, ਖੁੱਲੇ ਫਾਰਮਾਂ 'ਚ ਜਿੱਥੇ ਖੁੱਲੇ ਰਹਿੰਦੇ ਪਸ਼ੂ ਉੱਥੇ ਇੰਨਾ ਵਾਧਾ ਵਿਕਾਸ ਹੁੰਦਾ, ਬੱਧਾ ਪਸ਼ੂ ਏਡੇ ਕੱਦ ਕਾਠ ਚ ਔਖਾ ਹੋ ਜਾਂਦਾ ਤਿਆਰ ਕਰਨਾ। ਪੂਰਾ ਹਵਾਨਾ ਦੋਨਾਂ ਪਾਸਿਆਂ ਤੋਂ ਗੁੰਦਿਆ ਪਿਆ, ਪਰ ਹਜੇ ਕਿਉਂਕਿ ਦੁੱਧ ਨਹੀਂ ਬਹੁਤਾ ਹਵਾਨੇ 'ਚ, ਤਾਂ ਉਵੇਂ ਤੁਹਾਨੂੰ ਨਾੜਾਂ ਦਿਸਣੀਆਂ ਨਹੀਂ। ਲੈ ਚੱਲੀ ਬਈ ਅੰਦਰ ਇਹਨੂੰ। ਸੋ ਫੁੱਲ ਹਾਈਟ ਲੈਂਥ ਵਾਲੀ ਤੁਹਾਨੂੰ ਇਹ ਗਾਂ ਚੰਗੇ ਦੁੱਧ ਵਾਲੀ ਦਿਖਾ ਰਹੇ ਹਾਂ। ਇੱਕ ਵੈੜ ਤਾਜੀ ਸੂਈ ਵੀ ਉਹ ਤੁਹਾਨੂੰ ਵੀਡੀਓ ਦੇ ਲਾਸਟ ਤੇ ਹੁਣ ਦਿਖਾ ਦਿੰਨੇ। ਬਾਕੀ ਤੁਸੀਂ ਸੌਦੇ ਜਿਹੜੇ ਸਿੱਧੇ ਬਾਈ ਦੇ ਨਾਲ ਰਲਾਉਂਗੇ, ਨੰਬਰ ਮੈਂ ਸਕਰੀਨ ਉੱਤੇ ਚਲਾਇਆ ਹੋਇਆ, ਇਹ ਤੇ ਤੁਸੀਂ ਕਾਲ ਕਰਨੀ ਹੈ।
ਹਰਪ੍ਰੀਤ ਬਾਈ, ਇਹ ਵੈੜ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ, ਦੋ ਦੰਦ ਆ ਵੀਰੇ, ਰਾਤ ਹੀ ਸੂਈ ਆ ਬਾਰਾਂ ਕੁ ਵਜੇ।
ਠੀਕ ਹੈ,
ਜੇਰ ਵਗੈਰਾ ਸਾਰੀ ਨੈਟ ਪਈ ਹੈ, ਵੀਡੀਓ ਆਪਣੇ ਕੋਲੇ ਪਈ ਹੈ ਵੀਰੇ ਦੀ ਵੈੜ ਦੀ।
ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚਾ ਬੱਚਾ ਵੀਰੇ, ਬੌਲੇ ਤੋਂ ਕੇਰਾਂ ਸਾਫ ਆ ਬੱਚੀ ਸਾਰੀ।
ਖੋਲੀ ਬਾਈ। ਫਿਕਸ ਹਵਾਨਾ ਦੱਸੋ ਜਿੰਨਾ ਵੀ ਹੈ, ਪੂਰਾ ਚੌੜਾ ਤੁਸੀਂ ਪੱਟਾਂ ਦੇ ਸੰਨ ਚ ਦੇਖੋਗੇ। ਬਾਕੀ ਤੋਰ ਕੇ ਵੈੜ ਦਿਖਾਣੇ, ਰਾਤ ਹੀ ਸੂਈ।
ਕੋਈ ਬਾਤੀ ਬੁੱਧੀ ਨਹੀਂ, ਭਰੂਣ ਭਲਾਣ ਕੁਛ ਨਹੀਂ ਵੀਰੇ, ਕੱਲਾ ਲੇਵਾ ਹੀ ਆ ਬੱਚੀ ਦਾ ਸਾਰਾ।
ਸੋ ਇਹ ਪਹਿਲਣ ਵੈੜ ਰਾਤ ਹੀ ਸੂਈ ਹੈ। ਸਟਰਕਚਰ ਵੀ ਚੰਗਾ ਹੈ ਤੇ ਹਵਾਨਾ ਵੀ ਦੇਖੋ ਵੈੜ ਦਾ, ਚੰਗਾ ਚੌੜਾ ਹਵਾਨਾ ਪੱਟਾਂ ਦੇ ਸੰਨ ਚ, ਹੱਥੀਂ ਚੁਆਈ ਵਾਲਾ ਥਣ। ਜਿਹੜਾ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਇਦਾਂ ਦੀ ਵੈੜ ਤੇ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ। ਰੇਟ ਬਾਈ ਨੂੰ ਪਤਾ ਵੀ ਕਿੰਨਾ ਮੰਗੂਗਾ, ਪਰ ਮੈਂ ਇੱਕ ਗੱਲ ਜਾਣਦਾ ਵੀ ਜਿਵੇਂ ਦੂਜੀਆਂ ਵੈੜਾਂ ਤੁਸੀਂ ਦੇਖੀਆਂ, ਇਹਦੀ ਕੀਮਤ ਦਾ ਉਹਨਾਂ ਨਾਲੋਂ ਕਾਫੀ ਫਰਕ ਹੋਊਗਾ। ਫਾਇਦਾ ਇਹ ਹੋ ਜਾਊਗਾ ਵੀ ਇਹ ਹਵਾਨਾ ਬਣਾਉਂਦਿਆਂ ਬਣਾਉਂਦਿਆਂ ਕਈ ਟਾਈਮ, ਕਿੰਨਾ ਟਾਈਮ ਲੱਗਦਾ, ਕਈ ਪੀੜ੍ਹੀਆਂ ਲੰਘਦੀਆਂ, ਕਿਉਂਕਿ ਜਿਹੜਾ ਇਹ ਫਿਕਸ ਹਵਾਨਾ ਹੈ, ਇਹ ਜਦੋਂ ਚੰਗੀ ਐਚ ਐਫ ਦੇ ਆ ਜਾਏ ਤਾਂ ਫਿਰ ਨੁਕਸ ਨਹੀਂ ਬਣਦੇ ਹਵਾਨੇ ਦੇ, ਖਾਸ ਕਰਕੇ ਜਿਵੇਂ ਮਸਟੈਟਸ ਜਾਂ ਹਵਾਨਾ ਟੁੱਟਣ ਦਾ ਕੋਈ ਡਰ ਨਹੀਂ ਰਹਿੰਦਾ। ਚੰਗੇ ਸੀਮਨ ਦੇ ਇਦਾਂ ਦੀ ਵੈੜ ਤੋਂ ਬੱਚੇ ਲੈ ਕੇ ਤੁਸੀਂ ਮੇਲਿਆਂ ਵਾਲੇ ਸ਼ੌਂਕ ਵੀ ਪੂਰੇ ਕਰ ਸਕਦੇ ਹੋ। ਬਾਕੀ ਤੁਸੀਂ ਪਾਸ ਆ ਕੇ ਕਰਨਾ, ਪਸ਼ੂ ਜੱਚਦਾ ਖਰੀਦੋਗੇ, ਪਰ ਕੁਆਲਿਟੀ ਵੈੜ ਦੀ ਚੰਗੀ ਹੈ। ਹਵਾਨਾ ਫਿਕਸ ਹੈ, ਅੱਗੇ ਨੂੰ ਵੀ ਚੰਗਾ ਹਵਾਨਾ, ਪਿਛਾਂਹ ਨੂੰ ਵੀ ਸੋਹਣਾ। ਬਿਲਕੁਲ ਤਾਜੀ ਸੂਈ ਵੈੜ ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਤੇ ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਪਸ਼ੂ ਤੁਹਾਨੂੰ ਚਾਰ ਵੈੜਾਂ ਦਿਖਾ ਦਿੰਆਂ। ਜਦੋਂ ਵੀ ਵੀਡੀਓ ਬਣਾਵਾਂਗੇ ਨਗ ਇਦਾਂ ਦੇ ਇੱਥੇ ਮਿਲਣਗੇ, ਭਾਵੇਂ ਉਦੋਂ ਤੁਹਾਨੂੰ ਚਾਰ ਦਿਖਾਈਏ ਭਾਵੇਂ ਦੋ ਹੋਣ, ਕਿਉਂਕਿ ਸ਼ੌਂਕ ਨਾਲ ਇਹ ਵੀਰ ਵਪਾਰ ਕਰਦਾ ਤੇ ਇੱਥੇ ਪਸ਼ੂ ਸੋਹਣੇ ਆਉਂਦੇ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।